ਜੋ ਬੜੇ ਸ਼ਰਨ ਪਏ ਧੰਨ ਧੰਨ ਬਾਬਾ ਹੰਸਰਾਜ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਮੀਟਿੰਗ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਵਿਖੇ ਮੇਰੇ ਨਗਰ ਦੇ ਨੌਜਵਾਨ, ਮੇਰੇ ਤੋਂ ਬੜੇ ਛੋਟੇ, ਮੇਰੇ ਗੁਰੂ ਪਿਆਰੇ ਬੱਚੇ, ਜੋ ਕਿ ਬਾਬਾ ਹੰਸਰਾਜ ਜੀ ਦਾ 62ਵਾਂ ਆਗਮਨ ਦਿਵਸ ਤੇ ਜਗਤਗੁਰੂ ਸਤਿਗੁਰੂ ਰਵਿਦਾਸ ਸਰੋਵਰ ਪੰਜਾਬ ਦੇ ਵਿੱਚ ਪਹਿਲੇ ਮਾਘੀ ਜੋੜ ਮੇਲਾ ਮਨਾਉਣ ਦੀ ਖੁਸ਼ੀ ਅੰਦਰ ਮੀਟਿੰਗ ਰੱਖੀ ਗਈ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਸਾਲ 'ਚ ਕਿੰਨੇ ਪ੍ਰੋਗਰਾਮ ਆਉਂਦੇ, ਇਹ ਨੌਜਵਾਨ ਨਗਰ ਨਿਵਾਸੀ ਬੱਚੇ ਮੋਹਰੇ ਹੋ ਕੇ ਸਾਰਾ ਕਾਰਜ ਕਰਦੇ ਨੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਸਾਡੇ ਭੁਪਿੰਦਰ ਕੁਮਾਰ ਜੀ ਜੋ ਇੰਗਲੈਂਡ ਹੈ, ਜੋ ਆਪਣੇ ਚੈਨਲ ਨੂੰ ਚਲਾਉਂਦੇ ਆ, ਉਹ ਇਹ ਸਾਰੀ ਖਬਰ ਬਣਾ ਕੇ ਨੈਟ ਤੇ ਪਾਉਂਦੇ ਆ। ਸੰਤ ਬਾਬਾ ਜਸਵਿੰਦਰਪਾਲ, ਸੰਤ ਬਾਬਾ ਮੋਹਨ ਜੀ, ਸੰਤ ਬੀਬੀ ਬਿਮਲਾ ਰਾਣੀ ਜੀ, ਜਿਨ੍ਹਾਂ ਦੀ ਬਿਮਲਾ ਰਾਣੀ ਦਿਨ ਰਾਤ ਇੱਕ ਕਰਕੇ ਔਰ ਪੂਰਾ ਪਰਿਵਾਰ, ਪੂਰਾ ਨਗਰ, ਮੈਂ ਵੀ ਨਗਰ ਦੇ ਵਿੱਚ ਇਹਨਾਂ ਦਾ ਛੋਟਾ ਬੜਾ ਹਾਂ, ਇਹ ਮੇਰੇ ਤੋਂ ਸਾਰੇ ਵੱਡੇ ਹੈ, ਸਮਰੱਥ ਹੈ, ਜਿਹੜਾ ਦਾਸ ਦਾ ਬੇਨਤੀ ਨੂੰ ਕਬੂਲ ਕਰਕੇ ਸੇਵਾ ਕਰਦੇ ਨੇ। ਦਿਨ ਰਾਤ ਮੇਰੀਆਂ ਬੀਬੀਆਂ ਭੈਣਾਂ ਲੰਗਰ ਦੀ ਸੇਵਾ ਸਵੇਰ ਤੋਂ, ਜੋ 12 ਜਨਵਰੀ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੁੰਦੀ ਹੈ, 21 ਜਨਵਰੀ ਤੱਕ ਹਰ ਰੋਜ਼ ਚੈਨਲਾਂ ਤੇ, ਜੋ ਕਿ ਕਾਂਸ਼ੀ ਟੀਵੀ ਔਰ ਵੱਡਿਆ ਪ੍ਰੋਗਰਾਮਾਂ ਜੋ ਕਿ 2021 ਦੁਆਬਾ ਟੀਵੀ, ਜਿੱਥੇ ਲੱਖਾਂ ਦੀ ਖਬਰ ਜਾਂਦੀ ਹੈ, ਡੇਰਾ ਪੰਡਵਾ ਟੀਵੀ, ਕਾਂਸ਼ੀ ਟੀਵੀ, ਇਹਨਾਂ ਦੇ ਪ੍ਰੋਗਰਾਮ ਜਾਣਗੇ। ਸਰਬਜੀਤ ਜੀ ਜੋ ਕਿ ਨਿੱਤ ਸੇਵਾ 2-3 ਏਕੜ ਵਿੱਚ ਸੇਵਾ ਕਰਦੇ ਨੇ, ਧੰਨ ਹੈ ਸੰਗਤਾਂ ਔਰ ਸਾਧ ਸੰਗਤ ਜੀ। ਆਓ ਆਪਾਂ ਸੇਵਾ ਦੀ ਗੱਲ ਕਰੀਏ। ਸੇਵਾ ਤੇ ਸਿਮਰਨ ਬਖਸ਼ੀ ਗੁਰ ਮੇਰਿਆ, ਭਾਗਾਂ ਨਾਲ ਸੇਵਾ ਮਿਲਦੀ ਹੈ। ਇਹ ਨਗਰ ਨਿਵਾਸੀ ਬੱਚੇ ਆ, ਮੈਂ ਇਹਨਾਂ ਦਾ ਕੋਟ ਧੰਨਵਾਦ ਕਰਦਾ ਜਿਹੜੇ ਹਰ ਸਮੇਂ ਸਮੇਂ ਸੰਤ ਬਾਬਾ ਜਸਵਿੰਦਰਪਾਲ ਦੇ ਸੁਨੇਹਾ ਉਡੀਕਦੇ ਆ ਔਰ ਸੇਵਾ ਕਰਦੇ ਆ। ਸਾਰੀਆਂ ਨਗਰ ਦੀਆਂ ਬੀਬੀਆਂ, ਸੋ 12 ਤੋਂ 21 ਜਨਵਰੀ ਤੱਕ ਪ੍ਰੋਗਰਾਮ ਕਾਂਸ਼ੀ ਟੀਵੀ ਤੇ ਆਉਂਦੇ ਰਹਿਣਗੇ। ਜੈ ਗੁਰਦੇਵ, ਧੰਨ ਗੁਰਦੇਵ। ਸਵੇਰ ਨੂੰ ਜੋ ਗੋਰੇ ਪਰਿਵਾਰ ਹੈ, ਉਹਨਾਂ ਵੱਲੋਂ ਕੋਟੀਆਂ ਸਕੂਲ ਦੇ ਬੱਚਿਆਂ ਨੂੰ, ਗੁਰੂ ਰਵਿਦਾਸ ਮਾਡਲ ਸਕੂਲ ਦੇ ਬੱਚਿਆਂ ਨੂੰ ਵੰਡੀਆਂ ਜਾਣੀਆਂ। ਸਰਦਾਰ ਪੰਮਾ ਸਿੰਘ ਜੀ ਬੁੱਟਰ, ਜਿਨ੍ਹਾਂ ਨੂੰ ਸੇਵਾ ਕਰਦੀਆਂ ਬੀਬੀਆਂ ਨੂੰ ਲਗਭਗ 200 ਸ਼ਾਲ ਗਰਮ ਦਿੱਤੇ ਜਾਣੇ ਅਸ਼ੀਰਵਾਦ ਵਜੋਂ। ਔਰ ਸਾਡੇ ਅਮਰੀਕਾ ਤੋਂ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਪੰਮਾ ਸਿੰਘ ਜੀ, ਕਮਲਜੀਤ ਲਾਡੋ ਜਰਮਨ, ਸੁਖਵਿੰਦਰ ਸੁੱਖੀ ਜੀ, ਬਹੁਤ ਸਾਰੇ ਸੇਵਾਦਾਰ ਬਾਬਾ ਜੀ ਦੇ ਜਨਮ ਦਿਹਾੜੇ ਤੇ ਪਹੁੰਚ ਰਹੇ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ।